ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Jagbani ਟੀਵੀ, ਮੈਂ ਭਵਨੀਤ ਕੌਰ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਵਿਦੇਸ਼ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਵਿਖੇ ਸੰਸਦ Budget ਸੈਸ਼ਨ ਵਿੱਚ ਕਾਂਗਰਸ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਉੱਚ ਨਿਆਂਪਾਲਿਕਾ ਵਿੱਚ ਕਥਿਤ ਗੜਬੜੀਆਂ ਤੇ Lok Sabha ਵਿੱਚ ਮੁਲਤਵੀ ਪ੍ਰਸਤਾਵ ਨੋਟਿਸ ਕੀਤਾ ਪੇਸ਼। ਝਾਰਖੰਡ ਵਿਖੇ ਭਾਜਪਾ ਆਗੂ ਅਨਿਲ ਟਾਈਗਰ ਦੀ ਹੱਤਿਆ ਤੇ ਐਨਡੀਏ ਵੱਲੋਂ ਵਿਰੋਧ ਪ੍ਰਦਰਸ਼ਨ ਕੀਤੇ ਜਾਣ ਕਾਰਨ ਰਾਂਚੀ ਵਿੱਚ ਵਧਾਈ ਗਈ ਸੁਰੱਖਿਆ। ਤੇਲੰਗਾਨਾ ਐਸਐਲਬੀਸੀ ਸੁਰੰਗ ਹਾਦਸੇ ਵਿੱਚ 31 ਦਿਨਾਂ ਬਾਅਦ ਮਿਲੀ ਯੂਪੀ ਇੰਜੀਨੀਅਰ ਦੀ ਲਾਸ਼, ਅਜੇ ਵੀ ਮਲਬੇ ਹੇਠ ਦੱਬੇ ਹੋਏ ਦੱਸੇ ਜਾ ਰਹੇ ਹਨ 6 ਮਜ਼ਦੂਰ। ਜੰਮੂ ਕਸ਼ਮੀਰ ਦੇ ਬਨੀਹਾਲ ਕਾਜ਼ੀਗਨ ਨਵਯੁਗ ਸੁਰੰਗ ਦੇ ਅੰਦਰ ਪਲਟੀ ਜੰਮੂ ਤੋਂ ਸ਼੍ਰੀਨਗਰ ਜਾ ਰਹੀ ਬੱਸ, 12 ਲੋਕ ਹੋਏ ਜ਼ਖਮੀ। ਸ਼੍ਰੀਲੰਕਾ ਦੀ ਜਲ ਸੈਨਾ ਨੇ ਬੰਗਾਲ ਦੀ ਖਾੜੀ ਵਿੱਚ ਇੱਕ ਮੱਛੀ ਫੜਨ ਵਾਲੀ ਕਿਸ਼ਤੀ ਤੇ ਸਵਾਰ ਤਮਿਲਨਾਡੂ ਦੇ 11 ਮਛੇਰਿਆਂ ਨੂੰ ਫੜਿਆ। ਬੰਗਾਲ ਵਿੱਚ ਫਰਜ਼ੀ ਆਮਦਨ ਕਰ ਛਾਪੇਮਾਰੀ ਦੇ ਦੋਸ਼ ਵਿੱਚ 5 CISF ਕਰਮਚਾਰੀ ਅਤੇ 3 ਹੋਰ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਅੱਜ 27 ਮਾਰਚ ਨੂੰ ਹਰੇ ਨਿਸ਼ਾਨ ਤੇ ਖੁੱਲਿਆ ਘਰੇਲੂ ਸਟਾਕ ਮਾਰਕੀਟ, ਸ਼ੁਰੂਆਤੀ ਕਾਰੋਬਾਰ ਵਿੱਚ ਸੈਂਸੈਕਸ ਅਤੇ ਨਿਫਟੀ ਵਿੱਚ ਆਈ ਤੇਜ਼ੀ। ਭਿਆਨਕ ਗਰਮੀ ਦੀ ਲਪੇਟ ਵਿੱਚ ਰਾਜਧਾਨੀ ਦਿੱਲੀ, ਪਾਰਾ ਪਹੁੰਚਿਆ 40 ਡਿਗਰੀ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਅਮਰੀਕਾ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵਿਦੇਸ਼ੀ ਵਾਹਨਾਂ ਤੇ 25% ਟੈਰਿਫ ਲਗਾਉਣ ਦਾ ਕੀਤਾ ਐਲਾਨ, ਗੱਡੀਆਂ ਦੀਆਂ ਕੀਮਤਾਂ ਅਤੇ ਨੌਕਰੀਆਂ ਤੇ ਪੈ ਸਕਦਾ ਹੈ ਇਸ ਦਾ ਅਸਰ। ਕੈਨੇਡਾ ਦੀ ਲਿਬਰਲ ਪਾਰਟੀ ਨੇ ਭਾਰਤੀ ਮੂਲ ਦੇ ਸੰਸਦ ਮੈਂਬਰ ਚੰਦਨ ਆਰਿਆ ਦੇ ਚੋਣ ਲੜਨ ਤੇ ਲਗਾਈ ਰੋਕ। ਇਹ ਸਨ ਹੁਣ ਤੱਕ ਦੀਆਂ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ Jagbani ਟੀਵੀ ਦੇ ਨਾਲ।